Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਵੇਲੇ ਇੱਕ ਭਗਤੂ ਨਾਮ ਕਰਕੇ ਬੜਾ ਪ੍ਰੇਮੀ ਸਿੱਖ ਸੀ ਤੇ ਆਏ ਗਏ ਸਿੱਖ ਸੰਗਤ ਦੀ ਬੜੀ ਸੇਵਾ ਕਰਦਾ ਸੀ। ਇੱਕ ਠੱਗ ਨੇ ਜਦ ਦੇਖਿਆ ਕਿ ਇਹ ਬੜੀ ਸੇਵਾ ਕਰਦਾ ਹੈ ਤੇ ਆਪਣਾ ਮਸੰਦ ਰੂਪ ਧਾਰ ਲਿਆ ਤੇ ਝੂਠਾ ਹੁਕਮਨਾਮਾ ਗੁਰੂ ਜੀ ਦਾ ਲੈ ਕੇ ਸਿੱਖ ਦੇ ਘਰ ਗਿਆ ਤੇ ਜਾ ਕੇ ਕਿਹਾ ਕਿ ਦੋ ਸੌ ਰੁਪਏ ਹੁਣੇ ਦਿਓ, ਨਹੀਂ ਤੇ ਗੁਰੂ ਕੇ ਸ਼ਰਾਪ ਦੇਣਗੇ। ਵਿਚਾਰੇ ਸਿੱਖ ਦੇ ਪਾਸ ਭਲਾ ਦੋ ਸੌ ਰੁਪਇਆ ਕਿੱਥੇ? ਉਸ ਸਮੇਂ ਤਾਂ ਦਸ ਰੁਪਏ ਵੀ ਬਹੁਤ ਔਖੇ ਜੁੜਦੇ ਸਨ। ਸਿੱਖ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਆਪ ਬੈਠੋ, ਪ੍ਰਸ਼ਾਦ ਛਕੋ, ਮੈਂ ਰੁਪਇਆ ਵੀ ਆਪ ਨੂੰ ਇਕੱਠਾ ਕਰਕੇ ਦਿਆਂਗਾ। ਪਰ ਬਨਾਵਟੀ ਮਸੰਦ ਨੇ ਕਿਹਾ, ਰੋਟੀ ਪਾਣੀ ਦੀ ਕੋਈ ਲੋੜ ਨਹੀਂ, ਜਦ ਤੱਕ ਰੁਪਇਆ ਨਹੀਂ ਮਿਲੇਗਾ ਮੈਂ ਕੁਝ ਨਹੀਂ ਖਾਵਾਂਗਾ ਤੇ ਗੁਰੂ ਕਾ ਸ਼ਰਾਪ ਤੇਰੇ ਤੇ ਪਵੇਗਾ। ਸਰਾਪ ਦਾ ਨਾਮ ਸੁਣ ਕੇ ਸਿੱਖ ਬੜਾ ਡਰਿਆ। ਸਿੱਖ ਦੇ ਪਾਸ ਕੋਈ ਗਹਿਣਾ ਵੀ ਨਹੀਂ ਸੀ ਜੋ ਵੇਚ ਦਿੰਦਾ। ਬਥੇਰੀ ਕੋਸ਼ਿਸ਼ ਕੀਤੀ, ਪਰ ਜਦ ਕਿਤੇ ਹੱਥ ਨਾ ਪਿਆ ਤਾਂ ਸਿੱਖ ਨੇ ਕਿਹਾ, ਇੱਕ ਮੈਂ ਹਾਂ, ਇੱਕ ਮੇਰਾ ਪੁੱਤਰ ਹੈ ਤੇ ਇਸਤਰੀ ਹੈ, ਸੋ ਸਾਡੇ ਤਿੰਨਾਂ ਦੇ ਸਿਰ ਗੁਰੂ ਦੇ ਅੱਗੇ ਉਸੇ ਦਿਨ ਤੋਂ ਵਿਕ ਚੁੱਕੇ ਹਨ ਜਦ ਤੋਂ ਅਸੀਂ ਸਿੱਖ ਬਣੇ ਹਾਂ। ਇਸ ਬਾਤ ਦੇ ਸੁਣਨ ਤੇ ਵੀ ਉਸ ਨੂੰ ਤਰਸ ਨਾ ਆਇਆ ਤੇ ਕਹਿਣ ਲੱਗਾ, ਮੈਂ ਇਹ ਗੱਲਾਂ ਨਹੀਂ ਸੁਣਦਾ, ਮੈਨੂੰ ਤਾਂ ਰੁਪਇਆ ਚਾਹੀਦਾ ਹੈ। ਤੇ ਸਿੱਖ ਨੇ ਕਿਹਾ, ਸਾਨੂੰ ਵੇਚ ਲੈ। ਉਸੇ ਵੇਲੇ ਠੱਗ ਮਸੰਦ ਸਿੱਖ ਸਿੱਖਣੀ ਤੇ ਉਸਦੇ ਬੇਟੇ ਨੂੰ ਬਾਜ਼ਾਰ ਵੇਚਣ ਲੈ ਤੁਰਿਆ। ਸਿੱਖਣੀ ਤੇ ਉਸ ਦਾ ਲੜਕਾ ਇੱਕ ਸੌ ਰੁਪਏ ਵਿੱਚ ਇੱਕ ਸ਼ਾਹੂਕਾਰ ਨੇ ਟਹਿਲ ਤੇ ਰੋਟੀ ਪਾਣੀ ਵਾਸਤੇ ਖਰੀਦ ਲਿਆ ਤੇ ਸਿੱਖ ਨੂੰ ਕਬਰਾਂ ਪੁੱਟਣ ਵਾਲਾ ਮੁਸਲਮਾਨ ਖਰੀਦ ਕੇ ਸੌ ਰੁਪਏ ਵਿੱਚ ਲੈ ਗਿਆ ਤੇ ਉਸ ਨੂੰ ਹੁਕਮ ਦਿੱਤਾ, ਜੇ ਕੋਈ ਇੱਥੇ ਮੁਰਦਾ ਦੱਬਣ ਆਵੇ, ਰੁਪਇਆ ਦੇਵੇ ਤਾਂ ਦੱਬੇ, ਨਹੀਂ ਤਾਂ ਮਾਰ ਦੇਣਾ। ਇਹ ਠੱਗ ਦੋ ਸੌ ਰੁਪਇਆ ਲੈ ਕੇ ਪੱਤਰਾ ਵਾਚਿਆ ਤੇ ਉਸ ਜੋ ਸਿੱਖਣੀ ਸੀ ਉਸ ਨੂੰ ਪੱਖੇ, ਪਾਣੀ ਤੇ ਚੱਕੀ ਪੀਹਣ ਦਾ ਐਸਾ ਸਖਤ ਕੰਮ ਪਿਆ ਜੋ ਬਿਮਾਰ ਹੋ ਗਈ ਤੇ ਜਿਸ ਦੇ ਕਾਰਨ ਇੱਕ ਬਰਸ ਦਾ ਉਸ ਦਾ ਪੁੱਤਰ ਟਹਿਲ ਖੁਲੋਂ ਬਾਲਾਂ ਦੀ ਬਿਮਾਰੀ ਨਾਲ ਗਿਆ। ਸਾਹੂਕਾਰ ਨੇ ਸਖਤ ਬਿਮਾਰ ਸਮਝ ਕੇ ਸਿੱਖਣੀ ਨੂੰ ਘਰੋਂ ਬਾਹਰ ਕੱਢ ਦਿੱਤਾ। ਹੁਣ ਉਹ ਵਿਚਾਰੀ ਆਪਣੇ ਬੱਚੇ ਨੂੰ ਮੋਢੇ ਲਾ ਕੇ ਉਸ ਜਗ੍ਹਾ ਗਈ ਜਿੱਥੇ ਕਬਰਾਂ ਪੁੱਟਣ ਤੇ ਉਸ ਦਾ ਪਤੀ ਨੌਕਰ ਸੀ। ਇਸ ਨੇ ਚਾਹਿਆ ਕਿ ਮੈਂ ਲੜਕੇ ਨੂੰ ਦੱਬ ਦਿਆਂ, ਪਰ ਉਸ ਦੇ ਪਤੀ ਨੇ ਕਿਹਾ, ਇੱਕ ਰੁਪਇਆ ਦੇ ਕੇ ਦੱਬ, ਗੱਲ ਕੀ? ਵਿਚਾਰੀ ਨੇ ਬੜੇ ਉਪਰਾਲੇ ਕੀਤੇ ਪਰ ਉਸ ਨੇ ਇੱਕ ਨਾ ਮੰਨਿਆ। ਓੜਕ ਸਿੱਖਣੀ ਵਿਚਾਰੀ ਬੱਚੇ ਨੂੰ ਅੱਗੇ ਭੁੰਜੇ ਲੰਮਾ ਪਾ ਕੇ ਰੁਦਨ ਕਰਨ ਲੱਗੀ ਤੇ ਇੱਕ ਟੱਕ ਹੋ ਕੇ ਸ੍ਰੀ ਗੁਰੂ ਜੀ ਦਾ ਧਿਆਨ ਧਰ ਕੇ ਜਿਉਂ ਅਰਾਧਨਾ ਕਰਨ ਲੱਗੀ ਕਿ ਦਿਨ ਚੜ੍ਹ ਗਿਆ, ਪਰ ਇਸ ਦੀ ਸਮਾਧੀ ਨਾ ਖੁੱਲ੍ਹੀ।
ਇੰਨੇ ਚਿਰ ਨੂੰ ਉੱਥੇ ਕਬਰਾਂ ਦਾ ਮਾਲਕ ਪਠਾਣ ਵੀ ਆ ਗਿਆ ਤੇ ਆ ਕੇ ਸਿੱਖ ਨੂੰ ਪੁੱਛਣ ਲੱਗਾ, ਇਹ ਮਾਈ ਕਿਉਂ ਬੈਠੀ ਹੈ? ਸਾਰਾ ਹਾਲ ਸੁਣ ਕੇ ਪਠਾਨ ਨੇ ਕਿਹਾ, ਜੇ ਇਸ ਨੂੰ ਮਾਫ਼ ਕਰ ਦਿੱਤਾ ਤੇ ਕਈ ਹੋਰ ਮਾਫ਼ੀ ਮੰਗਣਗੇ, ਇਸ ਲਈ ਬੁੱਢੀ ਨੂੰ ਵੀ ਮਾਰ ਦਿਓ। ਹੁਕਮ ਸੁਣ ਕੇ ਜਦ ਸਿੱਖ ਨੇ ਤਲਵਾਰ ਮਿਆਨ ਚੋਂ ਕੱਢੀ ਤਾਂ ਝੱਟ ਹੀ ਸੁਰਗ ਵਿੱਚੋਂ ਦੇਵਤੇ ਆ ਕੇ ਹੱਥ ਫੜ ਲਿਆ ਤੇ ਕਿਹਾ, ਹੇ ਸਿੱਖਾ, ਸਤਿਗੁਰੂ ਨਾਨਕ ਜੀ ਨੇ ਹੁਕਮ ਦਿੱਤਾ ਹੈ ਕਿ ਤੂੰ ਮੇਰੇ ਨਾਲ ਸਵਰਗ ਨੂੰ ਚੱਲ। ਸਿੱਖ ਨੇ ਕਿਹਾ, ਮੈਂ ਪਠਾਨ ਦੇ ਰੁਪਏ ਦੇਣੇ ਹਨ, ਇਹ ਵੀ ਚੱਲੇ ਤਾਂ ਚੱਲਦਾ ਹਾਂ। ਪਠਾਨ ਨੇ ਕਿਹਾ, ਮੇਰਾ ਸਾਰਾ ਪਰਿਵਾਰ ਚੱਲੇ। ਉਧਰੋਂ ਸਿੱਖਣੀ ਨੇ ਕਿਹਾ, ਸਾਹੂਕਾਰ ਜਿਸ ਦੇ ਘਰ ਮੈਂ ਨੌਕਰ ਹਾਂ ਉਹ ਵੀ ਚੱਲੇ। ਗੱਲ ਕੀ? ਪਠਾਨ ਦਾ ਸਾਰਾ ਕੁਟੰਬ ਤੇ ਸਾਹੂਕਾਰ ਦਾ ਸਾਰਾ ਕੁਟੰਬ ਤੇ ਗਲੀ ਮਹੱਲੇ ਜੋ ਜੋ ਉਹਨਾਂ ਦੇ ਪਾਸ ਉਸ ਵੇਲੇ ਪਹੁੰਚਿਆ, ਸਭ ਸਵਰਗਾਂ ਨੂੰ ਗਏ। ਇਸ saakhi ਦਾ ਭਾਵ ਇਹ ਹੈ ਕਿ ਇੱਕ ਸਿੱਖ ਜੋ ਪੂਰਨ ਗੁਰੂ ਦਾ ਸਿੱਖ ਸੀ, ਉਸ ਦੇ ਬਦਲੇ ਹੋਰ ਸੈਂਕੜੇ ਵੀ ਤਰ ਗਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।